ਇਸ ਵਕਤ ਦੀਆਂ ਤਿੰਨ ਵੱਡੀਆਂ ਖਬਰਾਂ ਨੇ। ਰਾਹੁਲ ਗਾਂਧੀ ਦੀ ਗ੍ਰਿਫਤਾਰੀ ਹੋਏਗੀ, ਇਹ ਸਵਾਲ ਇਸ ਲਈ ਕੀਤਾ ਕਿਉਂਕਿ ਬੀਜੇਪੀ ਨੇ ਰਾਹੁਲ ਗਾਂਧੀ ਦੇ ਉੱਪਰ ਨਵੀਂ ਐਫ ਆਈ ਆਰ ਦਰਜ ਕਰਾਈ ਹੈ। ਬੀਜੇਪੀ ਨੇ ਰਾਹੁਲ ਗਾਂਧੀ ਦੇ ਉੱਪਰ ਨਵਾਂ ਪਰਚਾ ਦਰਜ ਕੀਤਾ ਹੈ, ਨਵਾਂ ਕੇਸ ਦਰਜ ਕੀਤਾ ਹੈ ਔਰ ਕੇਸ ਦਰਜ ਕਰਾਉਣ ਤੋਂ ਬਾਅਦ ਬੀਜੇਪੀ ਦੇ ਕੇਂਦਰ ਦੇ ਮੰਤਰੀ ਇਸ ਮਾਮਲੇ ਦੇ ਉੱਪਰ ਬੋਲੇ ਨੇ। ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਬੋਲਿਆ ਔਰ ਅਨੁਰਾਗ ਠਾਕੁਰ ਬੋਲਿਆ ਔਰ ਅੱਗੋਂ ਫਿਰ ਰਾਹੁਲ ਗਾਂਧੀ ਨੇ ਤੇ ਕਾਂਗਰਸ ਨੇ ਵੀ ਇਹਦੇ ਉੱਪਰ ਆਪਣੀ ਗੱਲ ਰੱਖੀ ਹੈ। ਹੁਣ ਇਹ ਪਰਚਾ ਰਾਹੁਲ ਗਾਂਧੀ ਤੇ ਕਿਉਂ ਪਿਆ? ਕੀ ਰਾਹੁਲ ਗਾਂਧੀ ਦੇ ਉੱਪਰ ਇਹ ਨਵੀਂ ਐਫ ਆਈ ਆਰ ਠੀਕ ਹੋ ਰਹੀ ਹੈ ਜਾਂ ਰਾਹੁਲ ਗਾਂਧੀ ਨੂੰ ਨਜਾਇਜ਼ ਤੌਰ ਤੇ ਫਸਾਉਣ ਦੀ ਕੋਸ਼ਿਸ਼ ਹੈ? ਮਸਲਾ ਇਹ ਹੋਇਆ, ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਕੱਲ ਜਦੋਂ ਰਾਹੁਲ ਗਾਂਧੀ ਹੋਰੀ ਸੰਸਦ ਦੇ ਅੰਦਰ ਜਾ ਰਹੇ ਸੀ ਤਾਂ ਉੱਥੇ ਇੱਕ ਵੱਡਾ ਹੰਗਾਮਾ ਹੋਇਆ। ਹੁਣ ਕਾਂਗਰਸ ਕੁਝ ਹੋਰ ਕਹਿ ਰਹੀ ਆ, ਬੀਜੇਪੀ ਕੁਝ ਹੋਰ ਕਹਿ ਰਹੀ ਆ। ਕਾਂਗਰਸ ਇਹ ਕਹਿ ਰਹੀ ਆ ਕਿ ਅਸੀਂ ਅੰਦਰ ਜਾ ਰਹੇ ਸੀ ਪਾਰਲੀਮੈਂਟ ਦੇ ਔਰ ਅੰਦਰ ਜਾ ਕੇ ਰਾਹੁਲ ਗਾਂਧੀ ਨੇ ਜਿਹੜਾ ਸੈਸ਼ਨ ਚੱਲਣਾ ਸੀ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ, ਜਿਹਨੇ ਸੰਵਿਧਾਨ ਬਣਾਇਆ, ਉਹਦੇ ਬਾਰੇ ਇੱਕ ਬੜਾ ਵਿਵਾਦਿਤ ਬਿਆਨ ਦਿੱਤਾ ਤੇ ਰਾਹੁਲ ਗਾਂਧੀ ਨੇ ਉਸ ਬਿਆਨ ਦੇ ਉੱਪਰ ਰੌਲਾ ਪਾਉਣਾ ਸੀ। ਇਸ ਕਰਕੇ ਬੀਜੇਪੀ ਤੇ ਬੀਜੇਪੀ ਦੇ ਇਹ ਐਮਪੀ ਰਾਹੁਲ ਗਾਂਧੀ ਹੋਰਾਂ ਨੂੰ ਪਾਰਲੀਮੈਂਟ 'ਚ ਜਾਣ ਨਹੀਂ ਦੇਣਾ ਚਾਹੁੰਦੇ ਸੀ। ਇਸ ਕਰਕੇ ਜਦੋਂ ਉਹਨਾਂ ਰਾਹੁਲ ਗਾਂਧੀ ਨੂੰ ਰੋਕਿਆ ਤਾਂ ਰਾਹੁਲ ਗਾਂਧੀ ਅੰਦਰ ਵੜਨਾ ਚਾਹਿਆ ਤਾਂ ਇਹਨਾਂ ਨੇ ਅੱਗੋਂ ਉਹਦੇ ਨਾਲ ਜ਼ਬਰਦਸਤੀ ਕੀਤੀ ਤੇ ਫਿਰ ਉੱਥੇ ਧੱਕਾ ਮੁੱਕੀ ਹੋਈ। ਤੇ ਦੂਜੇ ਪਾਸੋਂ ਬੀਜੇਪੀ ਕਹਿ ਰਹੀ ਆ ਕਿ ਰਾਹੁਲ ਗਾਂਧੀ ਨੇ ਧੱਕਾ ਕਰਦਿਆਂ ਹੋਇਆਂ ਸਾਡੇ ਬੀਜੇਪੀ ਦੇ ਐਮਪੀਆਂ ਨੂੰ ਧੱਕੇ ਮੁੱਕੀ ਕੀਤੀ ਔਰ ਉੱਥੇ ਖਰੂਦ ਪਾਇਆ ਔਰ ਉਹ ਧੱਕੇ ਮੁੱਕੀ ਦੇ ਵਿੱਚ ਬੀਜੇਪੀ ਦੇ ਦੋ ਜਿਹੜੇ ਐਮਪੀ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚ ਪ੍ਰਤਾਪ ਸਰੰਗੀ ਦਾ ਨਾਂ, ਉਹ ਹਸਪਤਾਲ ਦਾਖਲ ਹੈ। ਔਰ ਬੀਜੇਪੀ ਕਹਿੰਦੀ ਹੈ ਕਿ ਉਸ ਤੋਂ ਬਾਅਦ ਜਿਹੜੇ ਬੀਜੇਪੀ ਦੇ ਇੱਕ ਆਗੂ ਜੋਸ਼ੀ ਹੈ, ਬੀਜੇਪੀ ਕਹਿੰਦੀ ਕਿ ਉਹਨਾਂ ਨੇ ਰਾਹੁਲ ਨੂੰ ਇਹ ਗੱਲ ਦੱਸੀ ਪਰ ਰਾਹੁਲ ਨੇ ਗੌਰ ਨਹੀਂ ਕੀਤਾ, ਇਸ ਕਰਕੇ ਹੁਣ ਅਸੀਂ ਪਰਚਾ ਦਰਜ ਕਰਾਇਆ। ਬੀਜੇਪੀ ਦੇ ਜਿਹੜੇ ਖੇਤੀਬਾੜੀ ਮੰਤਰੀ ਹੈ ਕੇਂਦਰ ਦੇ ਸ਼ਿਵਰਾਜ ਚੌਹਾਨ ਤੇ ਬੀਜੇਪੀ ਦੇ ਜਿਹੜੇ ਇੱਕ ਸੀਨੀਅਰ ਆਗੂ ਤੇ ਮੰਤਰੀ ਅਨੁਰਾਗ ਠਾਕੁਰ, ਉਹਨਾਂ ਦੋਨਾਂ ਨੇ ਪ੍ਰੈਸ ਦੇ ਸਾਹਮਣੇ ਅੱਜ ਇਹ ਆਖਿਆ, ਉਹ ਕਹਿੰਦੇ ਰਾਹੁਲ ਗਾਂਧੀ ਨੇ ਉੱਥੇ ਸਾਡੇ ਬੰਦਿਆਂ ਨਾਲ ਧੱਕਾ ਕੀਤਾ ਔਰ ਕੋਈ ਅਫਸੋਸ ਨਹੀਂ ਇਹਦੇ ਤੇ ਪ੍ਰਗਟ ਕੀਤਾ, ਇਸ ਕਰਕੇ ਅਸੀਂ ਹੁਣ ਥਾਣੇ ਜਾ ਕੇ ਪੁਲਿਸ ਦੇ ਕੋਲ ਰਾਹੁਲ ਗਾਂਧੀ ਦੇ ਇਸ ਰਵੱਈਏ ਦੀ ਸ਼ਿਕਾਇਤ ਦਰਜ ਕਰਾਈ ਹੈ। ਔਰ ਨਾਲ ਹੀ ਬੀਜੇਪੀ ਦੇ ਮੰਤਰੀ ਨੇ ਇਹ ਵੀ ਦੱਸਿਆ, ਉਹ ਕਹਿੰਦਾ ਐਫ ਆਈ ਆਰ ਰਾਹੁਲ ਗਾਂਧੀ ਤੇ ਦਰਜ ਹੋ ਗਈ ਹੈ ਔਰ ਧਾਰਾ ਕਿਹੜੀਆਂ-ਕਿਹੜੀਆਂ ਲੱਗੀਆਂ ਨੇ, ਪਰਚਾ ਜਿਹੜਾ ਹੋਇਆ, ਜਿਹੜੀ F I F I R ਹੋਈ ਹੈ ਉਹਦੇ ਵਿੱਚ ਇੱਕ ਸੌ ਨੌਂ ਧਾਰਾ, ਇੱਕ ਸੌ ਪੰਦਰਾਂ ਧਾਰਾ, ਇੱਕ ਸੌ ਸਤਾਰਾਂ ਧਾਰਾ, ਇੱਕ ਸੌ ਪੱਚੀ ਧਾਰਾ, ਕੁੱਲ ਛੇ ਧਾਰਾਵਾਂ ਰਾਹੁਲ ਗਾਂਧੀ ਦੇ ਉੱਪਰ ਲਾ ਕੇ ਤੇ ਪਰਚਾ ਰਾਹੁਲ ਗਾਂਧੀ ਤੇ ਐਫ ਆਈ ਆਰ ਜਿਹੜੀ ਆ ਉਹ ਕਟਾਈ ਗਈ ਆ। ਹੁਣ ਪੁਲਿਸ ਉਹ ਕਹਿੰਦੇ ਇਹਦੀ ਜਾਂਚ ਕਰੇਗੀ। ਹੁਣ ਪਹਿਲਾ ਸਵਾਲ ਇਹ ਆ ਕਿ ਕੇਂਦਰ ਦੇ ਵਿੱਚ ਸਰਕਾਰ ਕਿਹਦੀ ਹੈ? ਬੀਜੇਪੀ ਦੀ। ਦਿੱਲੀ ਦੇ ਵਿੱਚ ਜਿਹੜੀ ਪੁਲਿਸ ਆ ਉਹ ਕਿਹਦੇ ਅੰਡਰ ਹੈ? ਬੀਜੇਪੀ ਦੇ। ਫਿਰ ਹੁਣ ਤੁਸੀਂ ਦੱਸੋ ਵੀ ਪੁਲਿਸ ਕਿਹਦੇ ਪੱਖ 'ਚ ਜਾਂਚ ਕਰੇਗੀ, ਕਿਹਨੂੰ ਗਲਤ ਮੰਨੇਗੀ ਤੇ ਕਿਹਨੂੰ ਠੀਕ ਮੰਨੇਗੀ? ਇਹ ਹੁਣ ਤੁਸੀਂ ਆਪੇ ਤੈਅ ਕਰ ਲਿਓ, ਤੁਸੀਂ ਬਹੁਤ ਸਿਆਣੇ ਹੋ। ਤਾਂ ਦੇਖੋ, ਪਹਿਲੀ ਗੱਲ ਤਾਂ ਇਹ ਸਾਰੀਆਂ ਪਾਰਟੀਆਂ ਹਮਾਮ ਦੇ ਵਿੱਚ ਨੰਗੀਆਂ ਨੇ, ਸਿਆਸਤ ਪਿੱਛੇ ਇਹ ਸਭ ਕੁਝ ਕਰਦੇ ਨੇ। ਪਰ ਰਾਹੁਲ ਗਾਂਧੀ ਦੇ ਨਾਲ ਪਿਛਲੇ ਟਾਈਮ ਤੋਂ ਜੋ ਕੁਝ ਕੀਤਾ ਜਾ ਰਿਹਾ ਹੈ, ਕੀ ਉਹ ਵਾਜਬ ਹੈ? ਇਹ ਸਵਾਲ ਤੁਹਾਡੇ ਲਈ ਹੈ। ਹੁਣ ਉਧਰ ਰਾਹੁਲ ਗਾਂਧੀ ਹੋਰਾਂ ਨੇ ਕਿਹਾ, ਉਹ ਕਹਿੰਦੇ ਨੇ ਕਿ ਇਹਨਾਂ ਦੇ ਅੰਡਰ ਪੁਲਿਸ ਹੈ, ਇਹਨਾਂ ਦੇ ਅੰਡਰ ਪ੍ਰਸ਼ਾਸਨ ਹੈ ਔਰ ਇਹ ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੇ ਨੇ। ਰਾਹੁਲ ਗਾਂਧੀ ਨੇ ਕੱਲ ਕਹਿ ਦਿੱਤਾ ਸੀ ਕਿ ਹਾਂ ਮੈਂ ਧੱਕਾ ਮਾਰਿਆ, ਪਰ ਰਾਹੁਲ ਗਾਂਧੀ ਕਹਿੰਦਾ ਕਿਉਂ ਮਾਰਿਆ, ਇਹ ਮੈਨੂੰ ਅੰਦਰ ਨਹੀਂ ਜਾਣ ਦਿੰਦੇ ਸੀ। ਰੌਲਾ ਕਿੱਥੋਂ ਪਿਆ ਉਹ ਵੀ ਸੁਣ ਲਓ। ਰੌਲਾ ਭਾਈ ਬਹੁਤ ਵੱਡੇ ਮੁੱਦੇ ਦਾ ਹੈ। ਰੌਲਾ ਪਿਆ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਜਿਹੜੇ ਦੇਸ਼ ਦੇ ਸੰਵਿਧਾਨ ਨਿਰਮਾਤਾ ਹੈ, ਜਿਹਨੇ ਸੰਵਿਧਾਨ ਬਣਾਇਆ, ਡਾਕਟਰ ਭੀਮ ਰਾਓ ਅੰਬੇਦਕਰ, ਉਹਦੇ ਬਾਰੇ ਇੱਕ ਬਹੁਤ ਵਿਵਾਦਤ ਤੇ ਭੈੜੀ ਟਿੱਪਣੀ ਕੀਤੀ, ਜਿਹਦੇ ਤੇ ਪੂਰੇ ਦੇਸ਼ 'ਚ ਰੌਲਾ ਪਿਆ ਹੋਇਆ। ਔਰ ਉਹ ਤੁਹਾਨੂੰ ਅੱਗੇ ਦੱਸਦੇ ਆ, ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਹੈ ਹਰਪਾਲ ਚੀਮਾ, ਉਹਨੇ ਵੀ ਅੱਜ ਉਹਦੇ ਤੇ ਲਾਈਵ ਹੋ ਕੇ ਮੁੱਦਾ ਉਠਾਇਆ। ਮੁੱਦਾ ਕੀ ਹੈ? ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਖਿਆ, ਕਹਿੰਦਾ ਇਹ ਜਿਹੜੇ ਕਾਂਗਰਸ ਵਾਲੇ ਨੇ ਇਹ ਰੋਜ਼ ਜਿੰਨਾ ਅੰਬੇਦਕਰ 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 ਕਰਦੇ ਨੇ, ਜੇ ਇੰਨਾ ਇਹ ਭਗਵਾਨ ਦਾ ਨਾਂ ਲੈਂਦੇ ਤਾਂ ਹੁਣ ਨੂੰ ਇਹਨਾਂ ਨੂੰ ਰੱਬ ਮਿਲ ਜਾਣਾ ਸੀ। ਜਦੋਂ ਇਹ ਗੱਲ ਉਹਨੇ ਕਹੀ ਤਾਂ ਉਸ ਤੋਂ ਬਾਅਦ ਫਿਰ ਇੱਕ ਵਿਵਾਦ ਪੈਦਾ ਹੋਇਆ ਵੀ ਕੀ ਜਿਹੜੀ ਬੀਜੇਪੀ ਆ ਉਹ ਦੇਸ਼ ਦਾ ਸੰਵਿਧਾਨ ਬਣਾਉਣ ਵਾਲੇ ਨੂੰ ਇੰਨਾ ਛੋਟਾ ਤੇ ਫਾਲਤੂ ਸਮਝਦੀ ਆ ਵੀ ਉਹਦਾ ਨਾਂ ਲੈਣਾ ਠੀਕ ਨਹੀਂ ਸਮਝਦੀ। ਦੇਖੋ, ਬੀਜੇਪੀ ਤੇ ਇੱਕ ਦੋਸ਼ ਤਾਂ ਹੈ ਹੀ ਆ ਕਿ ਬੀਜੇਪੀ ਜਿਹੜੀ ਆ ਉਹ ਜਿਹੜੀ ਵਰਨ ਵੰਡ ਕੀਤੀ ਗਈ ਸੀ ਸਦੀਆਂ ਪਹਿਲਾਂ, ਚਾਰ ਵਰਨਾਂ 'ਚ ਸਮਾਜ ਨੂੰ ਵੰਡਿਆ ਗਿਆ ਸੀ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਬੀਜੇਪੀ ਦੇ ਉੱਪਰ ਇਹ ਚਰਚਾ ਚੱਲਦੀ ਹੈ ਕਿ ਆਰਐਸਐਸ ਤੇ ਬੀਜੇਪੀ ਉਸ ਵਰਨ ਵੰਡ ਨੂੰ ਸਹੀ ਮੰਨਦੀ ਹੈ ਔਰ ਇਸੇ ਕਰਕੇ ਜਿਹੜਾ ਸੰਵਿਧਾਨ ਬਣਾਇਆ, ਦੇਖੋ ਸਾਰੇ ਜਾਣਦੇ ਨੇ ਕਿ ਸੰਵਿਧਾਨ ਦੇ ਜਿਹੜੇ ਨਿਰਮਾਤਾ ਸੀ ਡਾਕਟਰ ਭੀਮ ਰਾਓ ਅੰਬੇਦਕਰ, ਉਹ ਗਰੀਬ, ਦਲਿਤ, ਐਸਸੀ, ਬੀਸੀ ਕੈਟਾਗਰੀਆਂ ਦੇ ਵਿੱਚੋਂ ਸੀ ਔਰ ਸਦੀਆਂ ਤੋਂ ਐਸਸੀ ਬੀਸੀ ਕੈਟਾਗਰੀਆਂ ਨੂੰ ਦਲਿਤ ਕਹਿ ਕੇ, ਦੱਬੇ ਕੁਚਲੇ ਕਹਿ ਕੇ, ਸ਼ੂਦਰ ਕਹਿ ਕੇ ਨਿਰਾਦਰ ਕੀਤਾ ਜਾਂਦਾ ਰਿਹਾ। ਔਰ ਇਹ ਮੁੱਦਾ ਅੱਜ ਪੂਰੇ ਦੇਸ਼ ਦੇ ਵਿੱਚ ਉੱਠ ਪਿਆ ਔਰ ਰਾਹੁਲ ਗਾਂਧੀ ਨੇ ਵੀ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਦੇ ਉੱਪਰ ਆਵਾਜ਼ ਉਠਾਉਣੀ ਸੀ ਕਿ ਦੇਸ਼ ਦਾ ਗ੍ਰਹਿ ਮੰਤਰੀ ਇਸ ਗੱਲ ਤੇ ਉੱਪਰ ਮਾਫੀ ਮੰਗੇ ਜਿਹੜੀ ਉਹਨੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਆਹ ਟਿੱਪਣੀ ਕੀਤੀ ਹੈ, ਇਹ ਬਿਲਕੁਲ ਗਲਤ ਹੈ। ਫਿਰ ਕੀ ਹੋਇਆ? ਉਸ ਤੋਂ ਪਹਿਲਾਂ ਹੀ ਆਹ ਕਾਂਡ ਹੋ ਗਿਆ। ਹੁਣ ਕਾਂਗਰਸ ਕਹਿੰਦੀ ਹੈ ਕਿ ਬੀਜੇਪੀ ਨੇ ਸਭ ਕੁਝ ਜਾਣ ਕੇ ਕੀਤਾ ਤੇ ਬੀਜੇਪੀ ਸਾਰਾ ਦੋਸ਼ ਕਾਂਗਰਸ ਤੇ ਮੜ੍ਹੀ ਜਾਂਦੀ ਹੈ। ਹੁਣ ਤੁਸੀਂ ਦੱਸ ਦਿਓ ਠੀਕ ਕੀ ਹੈ ਤੇ ਗਲਤ ਕੀ ਹੈ। ਉਧਰ ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਹਰਪਾਲ ਚੀਮਾ, ਉਹਨੇ ਭਾਈ ਅੱਜ ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਕਹਿ ਦਿੱਤਾ, ਫੇਸਬੁੱਕ ਤੇ, ਉਹ ਕਹਿੰਦਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੂਰੇ ਦਲਿਤ ਸਮਾਜ ਦਾ, ਪੂਰੇ ਜਿਹੜਾ ਦਲਿਤ ਭਾਈਚਾਰਾ ਹੈ, ਇਹਦਾ ਨਿਰਾਦਰ ਕੀਤਾ ਔਰ ਭੀਮ ਰਾਓ ਅੰਬੇਦਕਰ ਤੇ ਸੰਵਿਧਾਨ ਦਾ ਵੀ ਬੀਜੇਪੀ ਨੇ ਉਹ ਕਹਿੰਦਾ ਨਿਰਾਦਰ ਕੀਤਾ ਹੈ ਔਰ ਉਹ ਕਹਿੰਦਾ ਕਿ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਆਖਿਆ ਕਿ ਲੋਕ ਬਹੁਤ ਗੁੱਸੇ 'ਚ ਨੇ ਔਰ ਉਹ ਬੀਜੇਪੀ ਦੇ ਇਸ ਮੰਤਰੀ ਨੂੰ, ਅਮਿਤ ਸ਼ਾਹ ਨੂੰ ਤੇ ਬੀਜੇਪੀ ਨੂੰ ਮਾਫ ਨਹੀਂ ਕਰਨਗੇ। ਔਰ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਇੱਥੋਂ ਤੱਕ ਕਿਹਾ ਕਿ ਬੀਜੇਪੀ ਤੇ ਇਹਦੇ ਮੰਤਰੀਆਂ ਆਗੂਆਂ ਦੇ ਦਿਮਾਗ ਦੇ ਵਿੱਚ ਕਿੰਨੀ ਨਫ਼ਰਤ ਹੈ ਦਲਿਤਾਂ ਦੇ ਪ੍ਰਤੀ, ਸੰਵਿਧਾਨ ਦੇ ਪ੍ਰਤੀ ਔਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਪ੍ਰਤੀ, ਉਹ ਪੂਰੀ ਤਰ੍ਹਾਂ ਜੱਗ ਜ਼ਾਹਰ ਹੋ ਗਈ ਗੱਲ। ਔਰ ਇੱਥੇ ਹੀ ਇੱਕ ਨਵੀਂ ਗੱਲ ਆਈ ਹੈ, ਜਿਹੜਾ ਆਰਐਸਐਸ ਦਾ ਮੁਖੀ ਹੈ ਮੋਹਨ ਭਾਗਵਤ, ਸਾਰੇ ਜਾਣਦੇ ਆ ਬੀਜੇਪੀ ਤੇ ਆਰਐਸਐਸ ਦਾ ਕਿੰਨਾ ਗਹਿਰਾ ਨਾਤਾ ਹੈ। ਤਾਂ ਮੋਹਨ ਭਾਗਵਤ ਇਹ ਕਹਿੰਦਾ ਵੀ ਪੂਰੀ ਦੁਨੀਆ ਨੂੰ, ਵਿਸ਼ਵ ਨੂੰ ਇੱਕ ਵਿਸ਼ਵ ਗੁਰੂ ਦੀ ਲੋੜ ਹੈ ਤੇ ਕਹਿੰਦਾ ਸਾਰੀ ਦੁਨੀਆ ਭਾਰਤ ਵੱਲ ਦੇਖ ਰਹੀ ਹੈ ਤੇ ਭਾਰਤ ਜਿਹੜਾ ਹੈ, ਇੰਡੀਆ ਜਿਹੜਾ ਹੈ, ਉਹ ਪੂਰੀ ਦੁਨੀਆ ਦਾ ਵਿਸ਼ਵ ਗੁਰੂ ਬਣ ਸਕਦਾ ਹੈ ਤੇ ਬਣਨਾ ਚਾਹੀਦਾ ਹੈ। ਵਾਹ ਜੀ ਵਾਹ! ਹੁਣ ਤੁਸੀਂ ਦੱਸੋ ਮੋਹਨ ਭਾਗਵਤ ਸਾਹਿਬ ਨੇ ਇਹ ਗੱਲ ਠੀਕ ਬੋਲੀ ਹੈ? ਜਿਹੜੇ ਭਾਰਤ ਦੇ ਵਿੱਚ ਜਾਤੀ ਪਾਤੀ ਨਫ਼ਰਤ, ਊਚ ਨੀਚ, ਔਰਤਾਂ ਦਾ ਦਰਜਾ ਮਰਦਾਂ ਨਾਲੋਂ ਥੱਲੇ, ਕੀ ਦੁਨੀਆ ਦੇ ਯੂਰਪ ਦੇ ਮੁਲਕ ਉਸ ਭਾਰਤ ਨੂੰ ਆਪਣਾ ਗੁਰੂ ਬਣਾਉਣਗੇ? ਸ਼ਰਮ ਆਉਂਦੀ ਹੈ ਸੁਣ ਕੇ। ਉਹਨਾਂ ਦੇਸ਼ਾਂ ਦੇ ਵਿੱਚ ਨਾ ਜਾਤ, ਨਾ ਪਾਤ, ਨਾ ਊਚ, ਨਾ ਨੀਚ, ਔਰਤ ਮਰਦ ਵੀ ਕਾਫੀ ਹੱਦ ਤੱਕ ਉੱਥੇ ਭਾਰਤ ਨਾਲੋਂ ਬਰਾਬਰ ਸਥਿਤੀ 'ਚ ਨੇ। ਤੇ ਇੰਨੀ ਪਛਾਖੜੀ, ਇੰਨੀ ਰੂੜੀਵਾਦੀ ਸੋਚ ਵਾਲਿਆਂ ਨੂੰ ਸਾਨੂੰ ਸਾਨੂੰ ਔਰ ਜਿੰਨੇ ਅੰਧ ਵਿਸ਼ਵਾਸ ਅਸੀਂ ਕਰਦੇ ਹਾਂ, ਜਿੰਨੇ ਅਸੀਂ ਨਫ਼ਰਤਾਂ ਦਾ ਸ਼ਿਕਾਰ ਹਾਂ, ਕੀ ਸਾਡੇ ਸਾਡੇ ਸੱਭਿਆਚਾਰ ਨੂੰ, ਸਾਡੇ ਕਲਚਰ ਨੂੰ ਉਹ ਆਪਣਾ ਗੁਰੂ ਬਣਾਉਣਗੇ? ਉਹ ਜਿਹੜੇ ਗੋਰੇ ਗੋਰੀਆਂ, ਉਹ ਜਿਹੜੇ ਸਾਡੇ ਕੋਲ ਖੜਨਾ ਵੀ ਘੱਟ ਪਸੰਦ ਕਰਦੇ ਆ ਔਰ ਜਿਹੜੀ ਸਾਡੀ ਸੋਚ ਆ ਜਾਤ ਪਾਤ ਵਾਲੀ, ਊਚ ਨੀਚ ਵਾਲੀ, ਔਰਤ ਮਰਦ ਨੂੰ ਵੱਡਾ ਛੋਟਾ ਸਮਝਣ ਵਾਲੀ, ਅੰਧ ਵਿਸ਼ਵਾਸਾਂ ਵਾਲੀ, ਟੂਣਿਆਂ ਟੱਪਿਆਂ ਵਾਲੀ, ਧਾਗੇ ਤਵੀਤਾਂ ਵਾਲੀ ਗੈਰ ਵਿਗਿਆਨਕ ਸੋਚ ਸਾਡੀ, ਯੂਰਪ ਦੇ ਲੋਕ ਉਹਨੂੰ ਠੀਕ ਸਮਝਦੇ ਨੇ? ਬਿਲਕੁਲ ਨਹੀਂ ਸਮਝਦੇ। ਉਹ ਤਾਂ ਖਿੱਲੀ ਉਡਾਉਂਦੇ ਆ ਸਾਡੀ। ਜਦੋਂ ਅਸੀਂ ਇੱਥੇ ਇਹੋ ਜਿਹੇ ਵਰਤ ਵੀ ਕਈ ਵਾਰ ਰੱਖਦੇ ਆ ਜਿਨ੍ਹਾਂ ਨਾਲ ਅਸੀਂ ਕਹਿੰਦੇ ਆ ਕਿ ਬੰਦੇ ਦੀ ਉਮਰ ਵੱਧ ਜਾਂਦੀ ਹੈ, ਤਾਂ ਉਹ ਇਹਨਾਂ ਗੱਲਾਂ ਦੇ ਉੱਪਰ ਮਜ਼ਾਕ ਉਡਾਉਂਦੇ ਨੇ ਸਾਡਾ। ਤਾਂ ਕੀ ਉਹ ਸਾਨੂੰ ਵਿਸ਼ਵ ਗੁਰੂ ਆਪਦਾ ਮੰਨਣਗੇ? ਉਹ ਦੇਸ਼ ਸਾਨੂੰ ਆਪਣਾ ਗੁਰੂ ਬਣਾਉਣਗੇ? ਦੇਖੋ, ਅੱਜ ਤੱਕ ਜਿੰਨੀਆਂ ਵੀ ਚੀਜ਼ਾਂ ਬਣੀਆਂ, ਸੂਈ ਤੋਂ ਲੈ ਕੇ ਤੇ ਹਵਾਈ ਜਹਾਜ਼ ਤੱਕ, ਤੁਸੀਂ ਸਾਰੀਆਂ ਚੀਜ਼ਾਂ ਦੇ ਨਾਂ ਲੈ ਲਓ, ਉਹ ਕਿਹਨਾਂ ਨੇ ਬਣਾਈਆਂ? ਉਹਨਾਂ ਗੋਰਿਆਂ ਨੇ ਖੋਜਾਂ ਕੀਤੀਆਂ। ਜਿੰਨੀਆਂ ਟੀਕੇ, ਦਵਾਈਆਂ, ਗੋਲੀਆਂ ਬਣੀਆਂ, ਉਹ ਉਹਦੇ ਚੋਂ ਨੜਿਨਵੇਂ ਫੀਸਦੀ ਉਹਨਾਂ ਗੋਰਿਆਂ ਨੇ ਕੀਤਾ। ਤੇ ਉਹ ਸਾਨੂੰ ਸਾਨੂੰ ਮੇਰੇ ਮੈਂ ਆਪਦੀ ਗੱਲ ਕਰਾਂ, ਸਾਨੂੰ ਆਪਣਾ ਗੁਰੂ ਬਣਾਉਣਗੇ? ਕਿਵੇਂ ਬਣਾਉਣਗੇ? ਉਹ ਸਾਡੇ ਤੋਂ ਦੋ ਸੌ ਤਿੰਨ ਸੌ ਸਾਲ ਅੱਗੇ ਨੇ। ਤੁਸੀਂ ਦੱਸੋ, ਸਾਡੇ ਸਾਰਿਆਂ ਦੇ ਧੀਆਂ ਪੁੱਤ ਘਰ ਵੇਚ ਕੇ, ਬਾਹਰ ਵੇਚ ਕੇ, ਸਾਰਾ ਕੁਝ ਲਾ ਕੇ ਉਹਨਾਂ ਦੇ ਮੁਲਕਾਂ 'ਚ ਲੱਖਾਂ ਦੀ ਤਾਦਾਦ 'ਚ ਗਏ ਵੀ ਨੇ। ਹਰ ਸਾਲ ਲੱਖਾਂ ਉਧਰ ਜਾਂਦੇ ਵੀ ਨੇ ਤੇ ਬਾਕੀ ਜਾਣਾ ਚਾਹੁੰਦੇ ਵੀ ਨੇ। ਜੇਕਰ ਵੀਜ਼ਾ ਫ੍ਰੀ ਕਰ ਦਿੱਤਾ ਜਾਵੇ ਵੀ ਅਮਰੀਕਾ, ਕੈਨੇਡਾ, ਚੀਨ, ਜਾਪਾਨ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਵੀਜ਼ਾ ਫ੍ਰੀ, ਜਿਹੜਾ ਮਰਜ਼ੀ ਆਵੇ, ਤਾਂ ਇੱਥੇ ਕੁੱਤਾ ਵੀ ਨਹੀਂ ਰਹਿਣਾ, ਸਾਰੇ ਹੀ ਨਿਕਲ ਜਾਣੇ ਨੇ। ਤੇ ਉਹ ਵਿਸ਼ਵ ਗੁਰੂ ਬਣਾਉਣਗੇ ਤੁਹਾਨੂੰ ਆਪਦਾ? ਉਹ ਤੁਹਾਨੂੰ ਆਪਦਾ ਗੁਰੂ ਬਣਾਉਣਗੇ? ਤੁਸੀਂ ਦੱਸੋ, ਉਧਰ ਦੇ ਗੋਰਿਆਂ ਦੇ ਕਿੰਨੇ ਮੁੰਡੇ ਕੁੜੀਆਂ ਆ ਕੇ ਤੁਹਾਡੇ ਖੇਤਾਂ 'ਚ ਕੰਮ ਕਰਦੇ ਆ, ਤੁਹਾਡੀਆਂ ਦੁਕਾਨਾਂ 'ਚ ਕੰਮ ਕਰਦੇ ਆ, ਤੁਹਾਡੇ ਘਰਾਂ 'ਚ ਪੋਚੇ ਲਾਉਂਦੇ ਆ? ਦੱਸੋ, ਇੱਕ ਵੀ ਹੈ ਉਹਨਾਂ ਗੋਰਿਆਂ ਦਾ ਮੁੰਡਾ ਕੁੜੀ? ਤੇ ਤੁਹਾਡੇ ਓਏ ਉਹਨਾਂ ਦੇ ਘਰਾਂ 'ਚ ਜਿੰਨੇ ਪੋਚੇ ਲਾਉਂਦੇ ਨੇ, ਜਿੰਨੇ ਟਾਇਲਟਾਂ ਸਾਫ਼ ਕਰਦੇ, ਉਹਨਾਂ ਦੇ ਮੌਲਾਂ ਤੇ ਕੰਮ ਕਰਦੇ, ਉਹਨਾਂ ਦੇ ਖੇਤਾਂ 'ਚ ਕੰਮ ਕਰਦੇ, ਉਹ ਸਾਰੇ ਆਪਣੇ ਧੀਆਂ ਪੁੱਤ ਨੇ। ਤੇ ਆਪਾਂ ਕਹਿੰਦੇ ਆ ਵੀ ਉਹ ਸਾਨੂੰ ਆਪਦਾ ਗੁਰੂ ਬਣਾਉਣਗੇ। ਮੋਹਨ ਭਾਗਵਤ ਨੂੰ ਥੋੜੀ ਸੰਗ ਆਉਣੀ ਚਾਹੀਦੀ ਆ, ਕਿੱਡੀਆਂ ਹਵਾ 'ਚ ਗੱਲਾਂ ਠੋਕਦੇ ਨੇ। ਇੰਨਾ ਜ਼ਿਆਦਾ ਬੰਦੇ ਨੂੰ ਆਪਦੇ ਬਾਰੇ ਭੁਲੇਖਾ ਨਹੀਂ ਹੋਣਾ ਚਾਹੀਦਾ। ਅਸਲ 'ਚ ਮੋਹਨ ਭਾਗਵਤ ਹੋਰਾਂ ਨੂੰ ਜਿਹੜਾ ਫੋਬੀਆ ਚੜਿਆ, ਜਦੋਂ ਇਹਨਾਂ ਦੇ ਉੱਪਰ ਇਹ ਗੱਲ ਉੱਠਦੀ ਹੈ ਵੀ ਹਿੰਦੂ ਤਾਂ ਵੀ ਫੋਬੀਆ ਚੜਿਆ, ਉਹ ਫੋਬੀਆ ਜਿਹੜਾ ਨਾ, ਉਹ ਇਹਨਾਂ ਨੂੰ ਸੱਚ ਵਿਖਣ ਨਹੀਂ ਦਿੰਦਾ, ਉਹ ਸੱਚ ਨਜ਼ਰ ਨਹੀਂ ਆਉਣ ਦਿੰਦਾ। ਇਸੇ ਕਰਕੇ ਮੋਹਨ ਭਾਗਵਤ ਹੋਰੀ ਇਹੋ ਜਿਹੀਆਂ ਗੱਲਾਂ ਕਰਦੇ। ਕੋਈ ਪਹਿਲੀ ਵਾਰ ਨਹੀਂ, ਪਹਿਲਾਂ ਵੀ ਬੜੀ ਵਾਰ ਇਹਨਾਂ ਨੇ ਕੀਤੀਆਂ। ਇਕੱਲੇ ਮੋਹਨ ਭਾਗਵਤ ਨੇ ਨਹੀਂ, ਮੋਦੀ ਹੋਰਾਂ ਨੇ ਕੀਤੀਆਂ, ਅਮਿਤ ਸ਼ਾਹ ਹੋਰਾਂ ਨੇ ਕੀਤੀਆਂ। ਬੜੀ ਵਾਰ ਇਹ ਕਹਿੰਦੇ ਨੇ ਹਮ ਵਿਸ਼ਵ ਗੁਰੂ ਬਣੇਗੇ। ਹੁਣ ਜਦੋਂ ਬੀਜੇਪੀ ਪਹਿਲੀ ਵਾਰ ਸਰਕਾਰ ਬਣਾਈ ਇਹਨਾਂ ਦੋ ਹਜ਼ਾਰ ਚੌਦਾਂ ਚ ਕੇਂਦਰ 'ਚ, ਇਹੀ ਨਾਰਾ ਸੀ ਇਹਨਾਂ ਦਾ, ਵਿਸ਼ਵ ਗੁਰੂ ਬਣੇਗੇ, ਅੱਛੇ ਦਿਨ ਆਏਂਗੇ, ਪੰਦਰਾਂ ਪੰਦਰਾਂ ਲੱਖ ਸਭੀ ਕੇ ਖਾਤੋਂ ਮੇਂ ਪਾਏਂਗੇ। ਸਾਰੇ ਦੁਨੀਆ ਦੇ ਖਾਤੇ ਖੁਲਾਤੇ, ਰੁਪਈਆ ਇਹਨਾਂ ਨੇ ਇੱਕ ਨਹੀਂ ਪਾਇਆ। ਜਨ ਧਨ ਯੋਜਨਾ ਖਾਤੇ ਆ, ਸਾਡੀਆਂ ਬੀਬੀਆਂ ਖਾਤੇ ਖੁਲਾਉਣ ਲਈ ਲਾਈਨਾਂ 'ਚ ਲੱਗੀਆਂ ਰਹੀਆਂ ਕਿੰਨੇ ਕਿੰਨੇ ਦਿਨ। ਸੋ ਇਹ ਜਿਹੜਾ ਬਿਆਨ ਹੈ ਇਹਨਾਂ ਦਾ, ਇਹ ਕਿੰਨਾ ਕੁ ਠੀਕ ਆ ਤੁਸੀਂ ਦੱਸਿਓ, ਮੈਂ ਆਪਣੀ ਗੱਲ ਇਹਦੇ ਤੇ ਰੱਖ ਦਿੱਤੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਬਾਰੇ ਤੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਉਹਨਾਂ ਬਾਰੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਉਹਦੇ ਬਾਰੇ ਕਾਫੀ ਨਾਜ਼ੁਕ ਰਿਪੋਰਟ ਆ ਰਹੀ ਹੈ ਤੇ ਦੂਜੇ ਪਾਸੇ ਭਾਰਤ ਦੀ ਸਭ ਤੋਂ ਉੱਚੀ ਅਦਾਲਤ ਸੁਪਰੀਮ ਅਦਾਲਤ ਸੁਪਰੀਮ ਕੋਰਟ ਨੇ ਡੱਲੇਵਾਲ ਦੀ ਸਿਹਤ ਬਾਰੇ ਪੂਰਾ ਰਿਕਾਰਡ ਮੰਗ ਲਿਆ, ਡਾਕਟਰੀ ਰਿਪੋਰਟਾਂ ਮੰਗ ਲਈਆਂ। ਭਾਰਤ ਦੇ ਪੁਲਿਸ ਨੇ ਸੁਪਰੀਮ ਕੋਰਟ 'ਚ ਦਾਅਵਾ ਕੀਤਾ ਵੀ ਡੱਲੇਵਾਲ ਠੀਕ ਹੈ। ਸੁਪਰੀਮ ਕੋਰਟ ਨੇ ਕਿਹਾ ਤੁਹਾਡੇ ਕੋਲ ਕੋਈ ਡਾਕਟਰੀ ਰਿਪੋਰਟ ਤਾਂ ਹੈ ਨਹੀਂ, ਉਹ ਤੁਸੀਂ ਸਾਨੂੰ ਦਿਖਾਈ ਨਹੀਂ, ਕਿਵੇਂ ਕਹਿੰਦੇ ਹੋ ਠੀਕ ਹੈ? ਤਾਂ ਹੁਣ ਡਾਕਟਰੀ ਰਿਪੋਰਟਾਂ ਉੱਥੇ ਪੇਸ਼ ਹੋਣਗੀਆਂ। ਸਵਾਲ ਇਹ ਵੀ ਹੈ ਕਿ ਕੀ ਡੱਲੇਵਾਲ, ਜਿਵੇਂ ਉਹਨਾਂ ਪਹਿਲਾਂ ਨਾ ਕੀਤੀ ਹੋਈ ਵੀ ਮੈਂ ਸਰਕਾਰੀ ਡਾਕਟਰਾਂ ਤੋਂ ਕੋਈ ਰਿਪੋਰਟ ਨਹੀਂ ਕਰਾਉਣੀ, ਕੀ ਡੱਲੇਵਾਲ ਆਪਣੀਆਂ ਰਿਪੋਰਟਾਂ ਹੁਣ ਸਰਕਾਰੀ ਡਾਕਟਰਾਂ ਤੋਂ ਕਰਨ ਲਈ ਅਲਾਉ ਕਰਨਗੇ? ਇਹ ਇੱਕ ਵੱਡਾ ਸਵਾਲ ਹੈ। ਦੂਜੇ ਪਾਸੇ ਖਾਪ ਪੰਚਾਇਤਾਂ ਹਰਿਆਣੇ ਦੀਆਂ ਜਿਹੜੀਆਂ, ਉਹਨਾਂ ਨੇ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਡੱਲੇਵਾਲ ਦੇ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਹੈ। ਉਹ ਕਹਿੰਦੇ ਕਿ ਅਸੀਂ ਡੱਲੇਵਾਲ ਦੇ ਸੰਘਰਸ਼ ਨੂੰ ਜਿਹੜੀ ਹਮਾਇਤ ਉਹ ਦਿੰਨੇ ਆ। ਅੱਜ ਜਿਵੇਂ ਰੋਜ਼ਾਨਾ ਹੀ ਸਿਆਸੀ ਲੀਡਰ ਵੱਖ-ਵੱਖ ਪਾਰਟੀਆਂ ਦੇ ਉੱਥੇ ਜਾ ਰਹੇ ਨੇ, ਅੱਜ ਅੱਜ ਵੀ ਗਏ ਨੇ। ਅੱਜ ਜਿਹੜੇ ਹਰਿਆਣੇ ਦੇ ਕਈ ਸਿਆਸੀ ਲੀਡਰ ਐਮਪੀ ਉੱਥੇ ਪਹੁੰਚੇ ਹੋਏ ਨੇ। ਇਹ ਸਿਆਸੀ ਲੀਡਰ ਕਿਉਂ ਜਾ ਰਹੇ ਨੇ? ਕਾਂਗਰਸ ਦੇ ਲੀਡਰ ਗਏ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਗਿਆ ਉੱਥੇ, ਕਾਂਗਰਸ ਦੇ ਐਲਓਪੀ ਜਿਹੜੇ ਆ ਪ੍ਰਤਾਪ ਸਿੰਘ ਬਾਜਵਾ ਉਹ ਗਏ, ਕਾਂਗਰਸ ਦੇ ਹੋਰ ਕਿੰਨੇ ਗਏ। ਕੱਲ ਅਕਾਲੀ ਦਲ ਵਾਲਾ ਬਲਵਿੰਦਰ ਸਿੰਘ ਭੂੰਦੜ ਅੱਪੜਿਆ ਹੋਇਆ ਸੀਗਾ। ਉਦੋਂ ਪਹਿਲਾਂ ਦੇਖ ਲਓ ਤੁਸੀਂ ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਹੋਏ ਸੀ। ਇਹ ਸਾਰੇ ਡੱਲੇਵਾਲ ਕੋਲ ਜਾ ਰਹੇ ਨੇ, ਪਰ ਕਾਹਦੇ ਵਾਸਤੇ ਜਾ ਰਹੇ ਨੇ? ਕੀ ਇਹ ਡੱਲੇਵਾਲ ਦੀ ਲੜਾਈ ਨਾਲ, ਉਹਦੀਆਂ ਮੰਗਾਂ ਨਾਲ ਸਹਿਮਤ ਨੇ? ਜੇ ਸਹਿਮਤ ਨੇ ਤਾਂ ਪਹਿਲਾਂ ਆਪਾਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ। ਅੱਛਾ, ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਹੈ ਪੰਜਾਬ 'ਚ। ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਐਲਾਨ ਵੀ ਕੀਤਾ ਸੀ ਵੀ ਜੇ ਅਸੀਂ ਆ ਗਏ ਤਾਂ ਬੀਬੀ ਅਨਮੋਲ ਗਗਨ ਮਾਨ, ਉਹਨੇ ਤਾਂ ਕਹਿਤਾ ਸੀ ਪੰਜ ਮਿੰਟ 'ਚ ਐਮਐਸਪੀ ਕਾਨੂੰਨ ਦਿਆਂਗੇ, ਪੰਜ ਮਿੰਟ 'ਚ। ਉਹ ਵੀਡੀਓ ਦੀ ਅੱਜ ਵੀ ਪਈ ਆ। ਪੰਜ ਮਿੰਟ ਛੱਡ ਕੇ, ਪੰਜ ਮਹੀਨੇ ਛੱਡ ਕੇ ਪੌਣੇ ਤਿੰਨ ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਔਰ ਅੱਜ ਤੱਕ ਇਹਨਾਂ ਤੋਂ ਐਮਐਸਪੀ ਗਰੰਟੀ ਕਾਨੂੰਨ ਨਹੀਂ ਦਿੱਤਾ ਗਿਆ। ਹੁਣ ਤਾਂ ਕਹਿੰਦੇ ਸਾਡੇ ਵੱਸ ਦਾ ਰੋਗ ਨਹੀਂ। ਦੂਜਿਆਂ ਦੀ ਗੱਲ ਕਰ ਲਈਏ, ਹੁਣ ਕਾਂਗਰਸ ਦੇ ਲੀਡਰ ਗਏ ਨੇ। ਹਿਮਾਚਲ 'ਚ ਕਿਹਦੀ ਸਰਕਾਰ ਹੈ? ਕਾਂਗਰਸ ਦੀ। ਉੱਥੇ ਇਹਨਾਂ ਨੇ ਬਣਾਤਾ, ਉੱਥੇ ਦੇਤਾ ਐਮਐਸਪੀ ਗਰੰਟੀ ਕਾਨੂੰਨ। ਚਲੋ ਜੇ ਸੈਂਟਰ ਨੇ ਬਣਾਉਣਾ ਮੰਨ ਲਓ, ਤਾਂ ਜਿਹੜੀ ਐਮਐਸਪੀ ਸਟੇਟ ਨੇ ਦੇਣੀ ਹੈ, ਸੂਬੇ ਨੇ ਦੇਣੀ ਹੈ, ਉਹ ਦੇਤੀ। ਅੱਛਾ, ਹੁਣ ਤੱਕ ਸੈਂਟਰ 'ਚ ਸਰਕਾਰ ਕਿਹਦੀ ਰਹੀ ਹੈ? ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਲਗਾਤਾਰ ਕਾਂਗਰਸ ਸੈਂਟਰ 'ਚ ਰਾਜ ਕਰਦੀ ਰਹੀ ਹੈ। ਉਦੋਂ ਇਹਨਾਂ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਸੀ, ਉਦੋਂ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਸੀ, ਕਿਸਾਨਾਂ ਲਈ ਕੀ ਕੀਤਾ ਸੀ?
ਅੱਜ ਗੱਲਾਂ ਮਾਰਦੇ ਨੇ ਵੋਟਾਂ ਲੈਣ ਦੀ ਖਾਤਰ, ਲੋਕਾਂ ਨੂੰ ਬੁੱਧੂ ਬਣਾਉਣ ਦੀ ਖਾਤਰ। ਪਰ ਮੈਨੂੰ ਲੱਗਦਾ ਲੋਕ ਹੁਣ ਥੋੜ੍ਹੇ ਥੋੜ੍ਹੇ ਸਿਆਣੇ ਹੋ ਰਹੇ ਨੇ, ਭਾਵੇਂ ਇੰਨੇ ਤੇ ਚੇਤਨ ਨਹੀਂ ਅਜੇ ਹੋਏ, ਪਰ ਹੌਲੀ ਹੌਲੀ ਸਿਆਣੇ ਹੋ ਰਹੇ ਨੇ। ਇੱਕ ਦਿਨ ਆਏਗਾ ਜਦੋਂ ਲੋਕ ਸਭ ਕੁਝ ਸਮਝ ਜਾਣਗੇ ਤੇ ਗਰੰਟੀ ਹੈ ਫਿਰ ਮੇਰੀ, ਨਾ ਇਹਨਾਂ ਚੋਂ ਕੋਈ ਪਾਰਟੀ ਰਵੇਗੀ, ਨਾ ਇਹਨਾਂ ਚੋਂ ਲੀਡਰ। ਫਿਰ ਪਾਰਟੀਆਂ ਵੀ ਹੋਰ ਹੋਣਗੀਆਂ, ਫਿਰ ਲੀਡਰ ਵੀ ਹੋਰ ਹੋਣਗੇ। ਲੋਕ ਇਹਨਾਂ ਨੂੰ ਐਦਾਂ ਹੂੰਝ ਦੇਣਗੇ ਜਿਵੇਂ ਹਨੇਰੀ 'ਚ ਪੱਤੇ ਉੱਡਦੇ ਨੇ। ਪਰ ਉਹ ਉਦੋਂ ਹੋਏਗਾ ਜਦੋਂ ਲੋਕਾਂ ਦੀ ਜਾਗਰਤੀ ਤੇ ਚੇਤਨਾ ਦਾ ਪੱਧਰ ਬਹੁਤ ਉੱਪਰ ਚਲਾ ਜਾਏਗਾ। ਅੱਜ ਤਾਂ ਵਿਚਾਰੇ ਸਾਡੇ ਆਮ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਆਮ ਲੋਕਾਂ ਨੂੰ ਇਹਨਾਂ ਨੇ ਇੰਨਾ ਥੱਲੇ ਅਕਲ ਪੱਖੋਂ ਰੱਖਿਆ ਹੋਇਆ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਕੁਝ ਨਹੀਂ, ਨਾ ਰਾਜਨੀਤੀ ਬਾਰੇ, ਨਾ ਇਕਨੋਮੀ ਬਾਰੇ, ਨਾ ਵਿਗਿਆਨ ਬਾਰੇ, ਕੁਝ ਵੀ ਇਹ ਸਮਝ ਨਹੀਂ ਆਉਣ ਦਿੰਦੇ ਪਏ। ਬਸ ਉਹਨਾਂ ਨੂੰ ਰੱਖਿਆ ਇਹਨਾਂ ਨੇ ਵੀ ਮਿਹਨਤ ਕਰੀ ਜਾਓ, ਮਿਹਨਤ ਕਰੀ ਜਾਓ ਤੇ ਵੋਟਾਂ ਪਾਈ ਜਾਓ, ਮਿਹਨਤ ਕਰੀ ਜਾਓ ਤੇ ਵੋਟਾਂ ਪਾਈ ਜਾਓ। ਮਿਹਨਤ ਵੀ ਇਹ ਵੱਡੇ ਖਾ ਜਾਂਦੇ ਨੇ ਤੇ ਵੋਟਾਂ ਪਾਇਆਂ ਲੀਡਰ ਨਿਕਲੇ ਆਉਂਦੇ ਨੇ ਤੇ ਲੋਕਾਂ ਕੋਲ ਫੇਰ ਉਹੀ ਦੋ ਕੰਮ, ਵੋਟਾਂ ਪਾਈ ਜਾਓ ਤੇ ਮਿਹਨਤ ਕਰੀ ਜਾਓ। ਸੋ ਇਹ ਦੌਰ ਖਤਮ ਹੋਏਗਾ, ਉਮੀਦ ਰੱਖਾਂਗੇ। ਬਹੁਤ ਮਿਹਰਬਾਨੀ।